ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਵਿੰਦਰ ਸਿੰਘ ਮਸਾਣੀਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਰਜੋਆ ਜਿੱਥੇ ਅਸੀਂ ਖੜੇ ਹਾਂ, ਬਹੁਤ ਵੱਡੀ ਤਰਾਸਦੀ ਦੇ ਵਿੱਚ ਅੱਜ ਵੀ ਖੜੇ ਹਾਂ, ਜਿੱਥੇ ਪੰਜਾਬ ਦੀ ਸਰਕਾਰ ਨੂੰ ਇਦਾਂ ਲੱਗਦਾ ਕਿ ਹੜ੍ਹ ਮੁੱਕ ਗਏ ਨੇ, ਪਾਣੀ ਥੱਲੇ ਉਤਰ ਗਿਆ ਤੇ ਸ਼ਾਇਦ ਲੋਕਾਂ ਦਾ ਜੀਵਨ ਜਿਹੜਾ ਉਹ ਫਿਰ ਲੀਹ ਤੇ ਮੁੜ ਰਿਹਾ ਜਾਂ ਪਰਤ ਰਿਹਾ। ਇਦਾਂ ਦੀ ਬਿਲਕੁਲ ਕੋਈ ਕਹਾਣੀ ਨਹੀਂ। ਜਦੋਂ ਅੱਜ ਰਜੋਏ ਪਿੰਡ ਦੇ ਵਿੱਚ ਖੜੇ ਆ ਤੇ ਮੇਰੇ ਨਾਲ ਪਿੰਡ ਦੇ ਸਰਪੰਚ ਸਾਹਿਬ ਵੀ ਖੜੇ ਨੇ, ਕੈਪਟਨ ਸਾਹਿਬ ਵੀ ਸਾਡੇ ਇਸ ਇਕਾਈ ਤੋਂ ਜਦੋਂ ਖੜੇ ਨੇ, ਤਾਂ ਜਦੋਂ ਇੱਥੇ ਦਾ ਆ ਕੇ ਅੱਜ ਦ੍ਰਿਸ਼ ਵੇਖਿਆ ਤਾਂ ਮੈਂ ਕਹਿੰਦਾ ਕਿ ਅਜੇ ਹੜ੍ਹ ਜਿਹੜਾ ਅਸਲ ਵਿੱਚ ਇਹਨਾਂ ਪਿੰਡਾਂ ਦੇ ਵਿੱਚ ਅੱਜ ਹੀ ਆਇਆ। ਮੇਰੇ ਪਿਛਲੇ ਪਾਸੇ ਬਿਆਸ ਦਰਿਆ ਆ ਤੇ ਜਿਹੜਾ ਤੁਸੀਂ ਸਰਕੰਡਾ ਵੇਖਦੇ ਪਏ ਹੋ, ਇਹ ਸਰਕੰਡੇ ਤੋਂ ਪਿਛਲੇ ਪਾਸੇ ਸਾਰੀ ਜਿਹੜੀ ਆ ਉਹ ਨੰਬਰੀ ਜ਼ਮੀਨ ਆ, ਪੱਕੀ ਜ਼ਮੀਨ ਆ, ਨੰਬਰੀ ਜ਼ਮੀਨ। ਲਗਭਗ ਕਈ ਸੌ ਕਿੱਲਾ ਜ਼ਮੀਨ ਜਿਹੜੀ ਆ ਉਹ ਦਰਿਆ ਜਿਹੜਾ ਆ ਪਿਛਲੇ ਲਗਭਗ ਚੌਵੀ ਤੋਂ ਛੱਤੀ ਘੰਟੇ ਦੇ ਵਿੱਚ ਵਿੱਚ ਇੱਥੋਂ ਰੋੜ ਕੇ ਲੈ ਕੇ ਜਾ ਰਿਹਾ ਆ। ਜਦੋਂ ਅਸੀਂ ਹੁਣ ਦਰਿਆ ਦੇ ਕੰਢੇ ਤੇ ਖੜੇ ਆ ਤੇ ਸਾਡੇ ਖੜਿਆਂ ਖੜਿਆਂ ਹੀ ਜ਼ਮੀਨ ਜਿਹੜੀ ਆ ਉਹ ਦਰਿਆ ਦੇ ਵਿੱਚ ਜਾਂਦੀ ਪਈ ਆ। ਪ੍ਰਸ਼ਾਸਨ ਦੀ ਨੀਂਦ ਬਹੁਤ ਲੇਟ ਜਾ ਕੇ ਖੁੱਲੀ ਆ, ਉਹ ਵੀ ਹੁਸ਼ਿਆਰਪੁਰ ਦੀ, ਕਿ ਹੁਸ਼ਿਆਰਪੁਰ ਦਾ ਪ੍ਰਸ਼ਾਸਨ ਅੱਜ ਇੱਥੇ ਆ ਕੇ ਕੋਈ ਇਹਨਾਂ ਦੇ ਨਾਲ ਸਲਾਹ ਮਸ਼ਵਰਾ ਕਰਨ ਲੱਗਾ ਕਿ ਇਹਦਾ ਕੋਈ ਹੱਲ ਕਰੀਏ, ਅਜੇ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਸਪਰ ਬਣਾ ਦਾਂਗੇ। ਤੇ ਜਿਹੜੀ ਗਤੀ ਦੇ ਨਾਲ ਅੱਜ ਲਗਭਗ ਡੇਢ ਲੱਖ ਕਿਊਸਿਕ ਪਾਣੀ ਜਿਹੜਾ ਫਿਰ ਜਦੋਂ ਛੱਡਿਆ ਗਿਆ ਬਿਆਸ ਦੇ ਵਿੱਚ, ਤਾਂ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜ਼ਮੀਨ ਜਿਹੜੀ ਆ ਹੋਰ ਢਾਹ ਦੇ ਵਿੱਚ ਜਾਊਗੀ। ਪੱਕੀਆਂ ਜ਼ਮੀਨਾਂ ਜਿਹੜੀਆਂ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜੇਕਰ ਤੁਸੀਂ ਇਹਨਾਂ ਲੋਕਾਂ ਨੂੰ ਇਹ ਪੱਕੀਆਂ ਜ਼ਮੀਨਾਂ ਨਹੀਂ ਬਚਾ ਸਕਦੇ, ਦਰਿਆ ਦਾ ਹਿੱਸਾ ਬਣ ਜਾਣੀ ਹੈ, ਤੇ ਤੁਸੀਂ ਲੈਂਡ ਐਕੁਜੀਸ਼ਨ ਐਕਟ ਦੋ ਹਜ਼ਾਰ ਤੇਰਾਂ ਦੇ ਹਿਸਾਬ ਦੇ ਨਾਲ ਮਾਰਕੀਟ ਰੇਟ ਦਾ ਚਾਰ ਗੁਣਾ ਰੁਪਈਏ ਇਹਨਾਂ ਲੋਕਾਂ ਨੂੰ ਦੇ ਕੇ ਇਹਨਾਂ ਕੋਲ ਜ਼ਮੀਨ ਲੈ ਜਾਓ, ਤੇ ਜਾਂ ਇਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਉਹ ਬੰਨ ਤੋਂ ਬਾਹਰ ਕੱਢੀਆਂ ਜਾਣ ਤੇ ਬੰਨ ਅੱਗੇ ਜਾਣ, ਕਿਉਂਕਿ ਇਹ ਲਗਾਤਾਰ ਉੱਜੜਦੇ ਜਾ ਰਹੇ ਨੇ। ਇਹਨਾਂ ਨੇ ਉੱਨੀ ਚ ਵੀ ਇਹੀ ਕੁਝ ਵੇਖਿਆ, ਇਹਨਾਂ ਤੇਈ ਚ ਵੀ ਦੇਖਿਆ ਤੇ ਹੁਣ ਪੱਚੀ ਚ ਵੀ ਦੇਖਦੇ ਪਏ ਨੇ। ਪਰ ਸਰਕਾਰ ਦੇ ਕੋਲੋਂ ਕੇਵਲ ਤੇ ਕੇਵਲ ਗੰਦੀ ਤੇ ਸੌੜੀ ਰਾਜਨੀਤੀ ਤੋਂ ਇਲਾਵਾ ਕੋਈ ਵੀ ਹੱਲ ਇਹਨਾਂ ਲੋਕਾਂ ਵਾਸਤੇ ਨਹੀਂ ਆ। ਅਸੀਂ ਜਥੇਬੰਦੀ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਵੀ ਤੇ ਪਿੰਡ ਦੇ ਵੀ ਜਦੋਂ ਵਾਸੀ ਖੜੇ ਨੇ ਤੇ ਅਸੀਂ ਸਾਫ਼ ਕਹਿਣਾ ਚਾਹੁੰਦੇ ਆ ਕਿ ਹਰ ਔਖੇ ਸੌਖੇ ਮੌਕੇ ਤੇ ਜੇ ਬੰਨ ਬੰਨਣਾ ਆ, ਬੰਨ ਇੱਥੇ ਕੋਈ ਨਹੀਂ ਹੈਗਾ। ਪਹਿਲੀ ਗੱਲ ਇਹ ਹੈ ਕਿ ਇੱਥੇ ਬੰਨ ਨਹੀਂ ਕੋਈ ਹੈਗਾ। ਇਹ ਪਿੰਡ ਦੀ ਜ਼ਮੀਨ ਜਿਹੜੀ ਆ ਵਿੱਚ ਜਾਂਦੀ ਪਈ ਹੈ, ਲਗਭਗ ਪਿੰਡ ਨੂੰ ਢਾਹ ਲੱਗੀ ਆ। ਇੱਥੇ ਬੰਨਣ ਵਾਸਤੇ ਇਹ ਬੋਰੀਆਂ ਦੀ ਲੋੜ ਆ, ਟਰੈਕਟਰ ਟਰਾਲੀਆਂ ਦੀ ਲੋੜ ਆ, ਸੰਗਤ ਦੀ ਲੋੜ ਆ, ਲੰਗਰ ਪ੍ਰਸ਼ਾਦੇ ਦੀ ਜ਼ਰੂਰਤ ਆ, ਕਿਸੇ ਵੀ ਤਰ੍ਹਾਂ ਦੀ ਲੋੜ ਜਿਹੜੀ ਹੈ।
ਹਾਂ ਦਿਲਬਾਗ ਭਾਈ, ਇੱਕ ਇੱਥੇ ਜੋਗਿੰਦਰ ਜੀ ਭਾਈ ਆਉਣ ਦੇ, ਮੈਨੂੰ ਇੱਥੇ ਭੇਜ ਸਕਾਂ, ਗੱਲਬਾਤ ਕਰਾ ਦੇਣਾ।
ਸਾਡਾ ਇੱਥੇ ਜੋਨ ਰਾਮ ਥਮਨ ਸਾਹਿਬ ਜਿਹੜਾ ਉਹਦੀ ਅਗਵਾਈ ਦੇ ਵਿੱਚ ਇਹ ਪਿੰਡ ਆ, ਦਮਦਮਾ ਸਾਹਿਬ ਜਿਹੜਾ ਆ ਉਹ ਨਾਲ ਕੰਮ ਕਰ ਰਿਹਾ।
ਇੱਥੇ ਨਹੀਂ, ਨਾਲ ਹੀ ਮੈਂ
ਤਾਂ ਸਾਡੇ ਜੋਨ ਲਗਾਤਾਰ ਇੱਥੇ ਸੇਵਾ ਤੇ ਡਟ ਕੇ ਰਹਿਣਗੇ।
ਇੱਥੇ ਲਿਆਓ, ਨਾਲ ਗੱਲਬਾਤ ਕਰੀਏ, ਉਹਨੂੰ ਪਤਾ ਲੱਗੇ ਜਿਹੜਾ।
ਜਦੋਂ ਵੀ ਪਾਣੀ ਦੀ ਸਪੀਡ ਘਟਦੀ ਹੈ, ਜਿੰਨਾ ਪਾਣੀ ਦਾ ਕਰੰਟ ਵੇਵ ਆ, ਇਹਦੇ ਵਿੱਚ ਕੁਝ ਨਹੀਂ ਬੰਨਿਆ ਜਾ ਸਕਦਾ। ਪਾਣੀ ਘਟਣ ਦੇ ਉੱਤੇ ਇਹਦਾ ਪੂਰਨ ਪ੍ਰਬੰਧ ਕੀਤਾ ਜਾਊਗਾ।
ਭੇਜ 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 ਐਮਐਲਏ ਨੂੰ
ਤੇ ਪ੍ਰਸ਼ਾਸਨ ਨੂੰ ਸਾਡੀ ਅਪੀਲ ਆ ਕਿ ਜਿਹੜੇ ਸਪਰਾਂ ਦੀਆਂ ਗੱਲਾਂ ਕਰਦੇ ਆ ਤੁਸੀਂ, ਲਗਭਗ ਅਠੱਤਰ ਸਾਲ ਲੰਘਾ ਦਿੱਤੇ ਨੇ, ਉਹ ਸਪਰ ਇਹਨਾਂ ਲੋਕਾਂ ਨੂੰ ਬੰਨ ਦਿੱਤੇ ਜਾਣ, ਇਹ ਹਰ ਸਾਲ ਉੱਜੜਦੇ ਪਏ ਨੇ।
ਭੇਜ ਭੇਜ।
ਜਿਸ ਦੇਸ਼ ਦੇ ਹਾਕਮਾਂ ਦੇ ਵਿੱਚ ਇੰਨੀ ਸੂਝਵਾਨ ਨਾ ਹੋਵੇ ਕਿ ਉਹਦਾ ਮਜ਼ਦੂਰ ਭੁੱਖਾ ਸੌਂਦਾ ਪਿਆ ਮਰਦਾ ਹੁੰਦਾ, ਉਹਨਾਂ ਹਾਕਮਾਂ ਦੇ ਵਾਸਤੇ ਉਹ ਸ਼ਬਦ ਲੋਕ ਵਰਤਦੇ ਹੁੰਦੇ ਜਿਹੜੇ ਸੁਣਨ ਯੋਗ ਨਹੀਂ ਹੁੰਦੇ। ਹਾਕਮ ਆਪਣੀ ਨੀਤੀ ਤੋਂ ਬਾਜ਼ ਆਵੇ, ਇਹਨਾਂ ਲੋਕਾਂ ਦਾ ਉਜਾੜਾ ਬੰਦ ਕਰੇ, ਇਹਨਾਂ ਲੋਕਾਂ ਦੀਆਂ ਅੱਖਾਂ ਦੇ ਵਿੱਚ ਆ ਕੇ ਚੁੰਧਿਆ ਕੇ ਵਾਪਸ ਨਾ ਮੁੜਨ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਦਾਂ ਹੀ ਪਾਣੀ ਘਟਦਾ, ਲਗਾਤਾਰ ਇਸ ਜ਼ਮੀਨ ਨੂੰ ਬਚਾਉਣ ਦੇ ਵਾਸਤੇ ਸਾਰਥਕ ਪ੍ਰਬੰਧ ਜਿਹੜੇ ਨੇ, ਉਹ ਪ੍ਰਸ਼ਾਸਨ ਜਿਹੜੀ ਟੈਕਨੀਕਲ ਵਿੰਗ ਦੇ ਬੰਦੇ ਦਿੰਦੇ ਨੇ, ਉਹਨਾਂ ਦੇ ਨਾਲ ਲੱਗ ਕੇ ਇਹ ਬੰਨੇ ਜਾਣਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।